ਅੰਮ੍ਰਿਤਸਰ ਦੇ ਥਾਣਾ ਛਾਟਾ ਅਧੀਨ ਆਉਂਦੇ ਇਲਾਕੇ ਵਿੱਚ ਪੁਲਿਸ ਅਤੇ ਇੱਕ ਬਦਮਾਸ਼ ਵਿਚਾਲੇ ਇਨਕਾਊਂਟਰ ਹੋਣ ਦੀ ਘਟਨਾ ਸਾਹਮਣੇ ਆਈ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੋਨਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਦਿਨੀ ਗਲੀ ਵਿੱਚ ਖੜੇ ਇੱਕ ਨੌਜਵਾਨ ਨੂੰ ਗੋਲੀ ਮਾਰ ਕੇ ਜ਼ਖਮੀ ਕਰਨ ਵਾਲੇ આરોપી ਨੂੰ ਜਦੋਂ ਪੁਲਿਸ ਪਾਰਟੀ ਹਥਿਆਰ ਬਰਾਮਦੀ ਲਈ ਲੈ ਕੇ ਗਈ ਤਾਂ આરોપી ਨੇ ਉੱਥੇ ਲੁਕਾ ਕੇ ਰੱਖੀ ਪਿਸਤਲ ਨਾਲ ਪੁਲਿਸ ਪਾਰਟੀ ਦੇ ਫਾਇਰ ਕਰ ਦਿੱਤਾ ਸੀ। ਜਿਸ ਦੌਰਾਨ ਜਵਾਬੀ ਕਾਰਵਾਈ ਦੌਰਾਨ આરોપી ਜ਼ਖਮੀ ਹੋ ਗਿਆ ਸੀ। ਫਿਲਹਾਲ ਪੁਲਿਸ ਨੇ આરોપી ਨੂੰ ਹਸਪਤਾਲ 'ਚ ਦਾਖਲ ਕਰਾ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੀ ਕਿ ਜੋ ਕਿ ਗੁਰੂ ਰਾਮਦਾਸ ਕਲੋਨੀ ਚਾਟਾ ਦਾ ਰਹਿਣ ਵਾਲਾ ਕਿ ਉਹਦਾ ਜਿਹੜਾ ਉਹਦੇ ਤੇ ਇੱਕ ਅਟੈਕ ਕੀਤਾ ਗਿਆ ਸੀ ਹਰਪ੍ਰੀਤ ਨਿਆਣੀ ਤੇ ਅੰਮ੍ਰਿਤਪਾਲ ਰੋਨੀ ਰੋਨੀ ਜਿਹੜਾ ਇਹ ਦੋ ਬੰਦਿਆਂ ਵੱਲੋਂ ਇਹ ਉਥੇ ਐਕਐਸਯੂਵੀ ਵਹੀਕਲ ਦੇ ਵਿੱਚ ਆਏ ਸੀ ਉਹਨੂੰ ਮਾਰ ਦੇਣ ਦੀ ਨੀਤ ਨਾਲ ਦੋ ਵਾਰੀ ਦੋ ਫਾਇਰ ਕੀਤੇ ਉੱਤੇ ਉਹ ਆਪਣੀ ਜਾਨ ਬਚਾ ਕੇ ਉਥੋਂ ਭੱਜਿਆ ਤੇ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਸੀ ਉਸ ਤੋਂ ਬਾਅਦ ਪੁਲਿਸ ਨੇ ਇਮੀਡੀਏਟਲੀ professionਲ ਤੌਰ ਤੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਕਿ ਅਸੀਂ ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਹਰੇਕ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਔਰ ਸਪੈਸ਼ਲੀ ਇਦਾਂ ਦਾ ਕ੍ਰਾਈਮ ਜਿਹੜਾ ਕਿ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਫਾਇਰ ਕਰਨਾ ਉਸ ਦਿਨ ਤੋਂ ਹੀ ਸਾਡੀਆਂ ਟੀਮਾਂ ਸਪੈਸ਼ਲਿਸਟ ਤੇ ਲੱਗੀਆਂ ਹੋਈਆਂ ਸੀ ਐਸ ਐਚਓ ਛਾਟਾ ਇਨਸਪੈਕਟਰ ਲਵਪਰੀ ਐਸੀਪੀ ਸ਼ਿਵਦਰਸ਼ਨ ਸਾਡੇ ਐਡੀਸੀਪੀ ਸਿਟੀ ਜਿਹੜੇ ਸ੍ਰੀ ਬਨੈਲਾ ਜੀ ਔਰ ਐਡੀਸੀਪੀ ਹਰਪਾਲ ਜੀ ਸਾਰੀ ਸੁਪਰਵਾਈਜ਼ਨ ਜਿਹੜੀ ਐਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਸੀਗੇ ਸੋ ਇਹਨੂੰ ਬੜਾ ਪ੍ਰੋਫੈਸ਼ਨਲ ਤਰੀਕੇ ਨਾਲ ਕੇਸ ਨੂੰ ਵਰਕਆਊਟ ਕੀਤਾ ਗਿਆ ਔਰ ਜਿਹੜਾ ਮੇਨ ਦੋਸ਼ੀ ਹੈ ਅਮਰਤਪਾਲ ਸਿੰਘ ਰੋਨੀ ਇਹ ਨਰਾਇਨਗੜ੍ਹ ਛਾਟਾ ਦਾ ਹੈ ਜਿਹੜਾ ਕਿ ਹੁਣ ਕਨਪੁਰ ਕਾਲੇ ਰਹਿੰਦਾ ਹੈ ਪਟਿਕਸਾਲ ਦੀ ਉਮਰ ਹੈ 12 ਸਾਲ 12ਵੀਂ ਪਾਸ ਹੈ ਡਿਲੀਵਰੀ ਬੋਇ ਦਾ ਕੰਮ ਕਰਦਾ ਹੈ ਬਲੈਂਕਟ ਦੇ ਵਿੱਚ ਇਹਦੇ ਤੇ ਪਹਿਲਾਂ ਵੀ ਇੱਕ ਜਿਹੜਾ ਕਮਰਸ਼ਲ ਕੁਆਂਟੀਟੀ ਦਾ ਹਿਰੋਇਨ ਦਾ ਕੇਸ ਵੀ ਹੈ ਕਿਉਂਕਿ ਐਨਟੀਐਫ ਦੇ ਥਾਣਾ ਐਸਐਸ ਨਗਰ ਮੁਹੱਲੇ ਦੇ ਵਿੱਚ ਹੋਇਆ ਇਹਨੂੰ اسلامਾਬਾਦ ਏਰੀਏ ਤੋਂ ਫੜਿਆ ਲਵਪ੍ਰੀਤ ਹੁਣਾਂ ਨੇ ਤੇ ਉਸ ਤੋਂ ਬਾਅਦ ਇਹਨੂੰ ਜਦੋਂ ਪੁੱਛਿਆ ਗਿਆ ਕਿ ਵੈਪਨ ਆਫ ਅਫੈਂਸ ਕਿੱਥੇ ਆ ਤੇ ਇਹਨੇ ਦੱਸਿਆ ਵੀ 30 ਬੋਰ ਦਾ ਮੇਰੇ ਕੋਲ ਪਿਸਟਲ ਹੈ ਜਿੱਥੇ ਆਪਾਂ ਖੜੇ ਹਾਂ ਹੁਣ ਆਪਣੇ ਜਿਹੜਾ گارਬੇਜ ਡੰਪਿੰਗ ਸਾਈਟ ਹੈ ਮੜੀਆਂ ਰੋਡ ਚਾਟਾ ਦੇ ਕੋਲ ਤੇ ਇੱਥੇ ਇਹਨੇ ਦੱਸਿਆ ਵੀ ਮੈਂ ਦੱਬਿਆ ਹੋਇਆ ਔਰ ਜਦੋਂ ਐਸ ਪਰ ਨਿਊ ਬੀ ਐਨ ਐਸ ਜਿਹੜੀ ਈ ਸਾਕਸ਼ਾ ਐਪ ਵੀ ਬਣਾ ਰਹੀ ਸੀ ਪੁਲਿਸ ਰਿਕਵਰੀ ਤੇ ਗਈ ਜਿਹਨੇ ਦਵਾ ਦਵਾ ਜਿਹੜਾ ਪਿਸਟਲ ਸੀ 30 ਬੋਰਡ ਦਾ ਬੜਾ ਸਵਿਸਟਿਕੇਟਡ ਉਹ ਲੋਡਡ ਸੀਗਾ ਇਹਨੇ ਬੜੀ ਮਤਲਬ ਮਾਰ ਦੇਣ ਦੀ ਨੀਤ ਨਾਲ ਉਹ ਪਿਸਤੌਲ ਕੱਢ ਕੇ ਹਨਕ ਕਰਕੇ ਤੇ ਸੋਰੀ ਸਿੱਧਾ ਤਾਣ ਕੇ ਉਹ ਪੁਲਿਸ ਪਾਰਟੀ ਤੇ ਫਾਇਰ ਕੀਤਾ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਹਨੂੰ ਵਾਰਨ ਕੀਤਾ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਸੈਲਫ ਡਿਫੈਂਸ ਕੋਲੀ ਚਲਾਈ ਜਿਹੜੀ ਕੇਦਰ ਇੰਜਰਡ ਹੋਇਆ ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਮੇਨ ਗੱਲ ਇਹਦੇ ਚ ਇਹੀ ਸਾਹਮਣੇ ਆਈ ਹੈ ਕਿ ਇਹ ਦੋ ਬੰਦਿਆਂ ਦਾ ਜਸਪਾਲ ਦਾ ਤੇ ਦਾ ਪੁਰਾਣਾ ਉਹਦਾ ਵੀ ਪੁਰਾਣੇ ਐਨਡੀਪੀਐਸ ਦੇ ਪਰਚੇ ਉੱਤੇ ਵੀ ਹੈਗੇ ਆ ਇਹਨਾਂ ਦੇ ਕਿਸੇ ਵਜ੍ਹਾ ਕਰਕੇ ਪਹਿਲਾਂ ਤੋਂ ਕਾਫੀ ਦੁਸ਼ਮਣੀ ਚੱਲੀ ਆ ਰਹੀ ਹੈ ਫਿਰ ਪਿੱਛੇ ਕਿਉਂ ਪਤਾ ਲੱਗਿਆ ਕੁਝ ਕੰਪਰਮਾਈਜ਼ ਲੋਕਾਂ ਨੇ ਵਿੱਚ ਪਾ ਕੇ ਕਰਾਤਾ ਪਰ ਉਹ ਗੱਲ ਫੇਰ ਨਹੀਂ ਉੱਥੇ ਟਿੱਕੀ ਤੇ ਉਸ ਤੋਂ ਬਾਅਦ ਉਹਨੇ ਆ ਕੇ ਤੇ ਫਾਇਰਿੰਗ ਕਰ ਦਿੱਤੀ ਜਿਹੜੀ ਐਕਐਸਯੂਵੀ ਵਹੀਕਲ ਹੈ ਉਹਨੇ ਆਪਣੇ ਇੱਕ ਦੋਸਤ ਨੂੰ ਜਿਹੜਾ ਇਹ ਦੋਸ਼ੀ ਅਮਰਤਪਾਲ ਇਹਨੇ ਲਈ ਸੀਗੀ ਮੰਗ ਕੇ ਉਹ ਵਹੀਕਲ ਵੀ ਅਸੀਂ ਰਿਕਵਰ ਕਰ ਚੁੱਕੇ ਹਾਂ ਔਰ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲਿਆ ਜਿਹੜਾ ਨੇ ਆਪਣੀ ਵਹੀਕਲ ਦਿੱਤੀ ਸੀ ਹਾਲਾਂਕਿ ਉਹਨੂੰ ਇਹ ਨਹੀਂ ਸੀ ਪਤਾ ਵੀ ਇਸ ਕੰਮ ਵਾਸਤੇ ਹੈ ਦੂਜਾ ਜਣਾ ਦੋਸ਼ੀ ਗੱਡੀ ਚਲਾ ਰਿਹਾ ਹੈ ਹਰਪ੍ਰੀਤ ਨਿਆਣਾ ਨਨ ਦਾ ਚਾਟੇ ਦਾ ਉਹ ਵੀ ਜਲਦੀ ਅਸੀਂ ਫੜਾਂਗੇ ਉਹ ਇੱਥੇ ਰਹਿੰਦਾ ਸੋ ਜਿੰਨਾ ਵੀ ਕੋਈ ਹੁੰਦਾ ਕ੍ਰਾਈਮ ਇਹੋ ਜਿਹਾ ਉਹਦੇ ਤੇ ਪੁਲਿਸ ਜਿਹੜੀ ਆ ਬਹੁਤ ਜਲਦੀ ਅਸੀਂ ਟ੍ਰੇਸ ਕਰਦੇ ਆ ਕਿਉਂਕਿ ਸਾਰੀ ਦਿਨ ਰਾਤ ਮਿਹਨਤ ਕਰੀਦੀ ਹੈ ਸੋ ਸਾਰੀ ਜਿਹੜੀ ਪੁਲਿਸ ਪਾਰਟੀ ਹੈ ਇਹਨੂੰ ਵਾਜਬ ਨਾਮ ਵੀ ਦਿੱਤਾ ਜਾਏਗਾ ਪਰ ਪਿਛਲੇ ਕਿੰਨੇ ਮਹੀਨੇ ਪਹਿਲਾਂ ਵੀ ਇਹਦੇ ਉੱਤੇ ਫਾਇਰਿੰਗ ਇਨਸੀਡੈਂਟ ਹੋਇਆ ਕਿਤੇ ਇੱਥੇ ਵਾਲੇ ਛੜਾ ਚੌਂਕ ਦੇ ਛੜਾ ਚੌਂਕ ਦੇ ਵਿੱਚ ਉਹ ਚੱਕਰ ਰਹੇ ਜੀ ਮੈਨੂੰ ਮੇਰੇ ਨਹੀਂ ਧਿਆਨ ਚ ਉਹ ਪਾ ਚੈੱਕ ਕਰ ਲਾਂਗੇ ਬਟ ਉਦੋਂ ਕੋਈ ਕੇਸ ਰਿਸਟ ਨਹੀਂ ਸ਼ਾਦ ਹੋਇਆ ਅਸਰ ਜਿਹੜਾ ਕੰਪਲੇਂਟਡ ਹੈ ਉਹਦੇ ਤੇ ਵੀ ਪਰਚੇ ਨੇ ਐਂਡੀਪੀਐਸ ਦਾ ਪਰਚਾ ਹੈ ਜੀ ਹੀਰੋਇਨ ਦਾ ਸਰ ਇਹ ਕਿੰਨੇ ਕਿੰਨੇ ਲੋਕਾਂ ਨਾਲ ਦੁਸ਼ਮਣੀ ਸੀ ਕਿਉਂਕਿ ਬਲੈਂਕਟ ਦਾ ਕੰਮ ਕਰਦਾ ਕਾਫੀ ਟਫ ਹੋ ਜਾਂਦਾ ਇਸ ਤਰ੍ਹਾਂ ਦੇ ਬੰਦੇ ਦੇ ਕੋ ਮੈਨੂੰ ਤਾਂ ਇਹੀ ਲੱਗਦਾ ਕਿ ਨਿੱਜੀ ਦੁਸ਼ਮਣੀ ਇਹਨਾਂ ਦੀ ਕਾਫੀ ਥੇਰ ਤੋਂ ਚੱਲ ਰਹੀ ਸੀਗੀ ਆਹੀਂ ਲੋਕਾਂ ਨੇ ਵਿੱਚ ਪਾ ਕੇ ਕੰਪਰਮਾਈਜ਼ ਕਰਾਇਆ ਤੇ ਫਿਰ ਉਹ ਕੰਪਰਮਾਈਜ਼ ਤੇ ਨਹੀਂ ਟਿਕੇ ਉਪਰੋ ਅੱਗੇ ਇਹੋ ਜਿਹਾ ਕੀਤਾ ਬਰ ਰੇ ਇਹਦੀ ਇਹੋ ਜੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਂਦੀ ਸਾਡੀ ਸਿਵਲਾਈਜ਼ਡ ਸੁਸਾਇਟੀ ਚ ਔਰ ਜੋ ਮਾਨਜੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈ ਕਿ ਕਿਸੇ ਨੂੰ ਇਦਾਂ ਦਾ ਜਿਹੜਾ ਲਾਅਲੈਸਨੈਸ ਕ੍ਰੀਏਟ ਕਰਨੀ ਜਾਂ ਸੈਂਸੇਸ਼ਨਲ ਕ੍ਰਾਈਮ ਕਰਨਾ ਜਿਹੜਾ ਉਹਨੂੰ ਅਸੀਂ ਬਹੁਤ ਸੀਰੀਅਸਲੀ ਲੈਣੇ ਆ ਔਰ ਐਸੇ ਕਰਕੇ ਇਹਨੂੰ ਰਿਕਾਰਡ ਟਾਈਮ ਤੇ ਟ੍ਰੇਸ ਕਰਕੇ ਮੁਲਜ਼ਮ ਨੂੰ ਪੜਾਗੇ ਬਲਿੰਕਟ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਕੋਲ ਪਿਸਤਲ ਨਹੀਂ ਹੈ ਕਿਸ ਤਰ੍ਹਾਂ ਉਹ ਸਾਰੇ ਕਰ ਰਹੇ ਜੀ ਕਿਉਂਕਿ ਮਾੜੇ ਬੰਦਿਆਂ ਨਾਲ ਲਿੰਕ ਹੈ ਹੀ ਸੀ ਜਿਵੇਂ ਤੁਹਾਨੂੰ ਦੱਸਿਆ ਜੇਲ੍ਹ ਜੂਲ ਚ ਵੀ ਰਹਿ ਕੇ ਆ ਅੱਧਾ ਕਿਲੋ ਕਿਲੋ ਤੋਂ ਵੱਧ ਹੀਰੋਇਨ ਦੀ ਰਿਕਵਰੀ ਹੈ ਤੋਂ ਐਨਟੀਫਲੋਂ ਡ੍ਰੋਪ ਬਲੈਂਕਟ ਨੇ ਵੀ ਦਿੱਤੀ ਉਹਨਾਂ ਨੇ ਵੀ ਕੋਈ ਵੈਰੀਫਿਕੇਸ਼ਨਿੰਗ ਵਗੈਰਾ ਨਹੀਂ ਆ ਮੇਰੇ ਕੋਲ ਇਹ ਪੁਆਇੰਟ ਦੇਖਾਂਗੇ ਜੀ ਹੁਣ ਪੁੱਛਦੇ ਆ ਬੁਲਾ ਕੇ ਬਲੈਂਕਟ ਵਾਲਿਆਂ ਨੂੰ ਕਿਉਂਕਿ ਇਹ ਚੀਜ਼ ਬੜੀ ਮਾੜੀ ਹੈ ਕਿਉਂਕਿ ਇਹਨਾਂ ਦਾ ਪਬਲਿਕ ਨਾਲ ਫੇਸ ਹੈ ਇਹਨਾਂ ਦਾ ਔਰ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਆਉਂਦੇ ਆ ਜਾਂ ਹੋਰ ਕਰਦੇ ਆ ਉਹਦੇ ਨਾਲ ਇੱਕ ਪ੍ਰੋਬਲਮ ਕ੍ਰੀਏਟ ਹੋ ਗਈ ਐ ਕਿ ਅਰੇ ਕਿ ਵੀ ਕਰਦਾ ਸੀ ਬਲਿੰਕਟ ਤੇ ਵਿੱਚ ਰਹਿ ਰਿਹਾ ਕਿਸ ਤਰ੍ਹਾਂ ਇਹੋ ਜੀ ਗੱਲ ਨਹੀਂ ਸਾਹਮਣੇ ਆਈ ਜੀ ਹੁਣ ਬਾਕੀ ਪੁੱਛ ਕੇ ਛੋਏਗੀ ਜੀ ਉਹਨਾਂ ਨੇ ਤਾਂ ਵੀ ਕਾਰਵਾਈ ਕੀਤੀ ਹਾਂਜੀ ਬਿਲਕੁਲ ਬਿਲਕੁਲ ਜੀ ਉਹਨਾਂ ਨੇ ਤਾਂ ਪ੍ਰੀਵੈਂਟਿਵ ਐਕਸ਼ਨ ਲਿਆ ਹਾਲਾਂਕਿ ਉਹ ਅਸੀਂ ਉਹ ਗੱਡੀ ਤਾਂ ਉਹਨਾਂ ਦੀ ਵਿੱਚ ਆਈ ਗਈ ਕ੍ਰਾਈਮ ਦੇ ਉਹ ਤਾਂ ਹੁਣ ਨਹੀਂ ਛੁੱਟਣ ਲਾ ਰਹੀ ਠੀਕ ਹੈ ਥੈਂਕਿਊ ਜੀ